ਮੈਂ KTV ਲੈ ਕੇ ਪੰਜਾਬ ਹਾਜ਼ਰ। ਅੱਜ ਬਿਆਸ ਵਾਲਾ ਪੁਲ ਸਪੈਸ਼ਲ ਨਾਕਾ ਹਾਈਟੈਕ, ਜਿੱਥੇ ਪੰਜਾਬ ਪੁਲਿਸ ਦੇ ਨਾਲ ਮੈਂ ਗੱਲਬਾਤ ਕਰਨ ਜਾ ਰਿਹਾ ਤੇ ਅੱਜ 26 ਜਨਵਰੀ ਦੇ ਮੌਕੇ ਤੇ ਆਪਣੀ ਸੇਵਾ ਨਿਭਾਉਂਦੇ ਆ ਸਰਦਾਰ ਦਿਲਬਾਗ ਸਿੰਘ ਜੀ, ਮੈਂ ਉਹਨਾਂ ਦੇ ਨਾਲ ਗੱਲਬਾਤ ਕਰਾਉਣ ਜਾ ਰਿਹਾ। ਤੇ ਹਾਂਜੀ ਸਰਦਾਰ ਦਿਲਬਾਗ ਸਿੰਘ ਜੀ, ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ 26 ਜਨਵਰੀ ਗਣਤੰਤਰ ਦਿਵਸ ਆ ਤੇ ਠੰਡ ਨੇ ਬਹੁਤ ਜ਼ੋਰ ਰੱਖਿਆ ਤੇ ਐਸਐਸਪੀ ਦਿਹਾਤੀ ਅੰਮ੍ਰਿਤਸਰ ਵੱਲੋਂ, ਡੀਐਸਪੀ ਬਾਬਾ ਬਕਾਲਾ ਸਾਹਿਬ ਵੱਲੋਂ ਉਹਨਾਂ ਦੀ ਹਦਾਇਤਾਂ ਮੁਤਾਬਕ ਜਿੱਥੇ ਚੈਕਿੰਗ ਕਰਨੇ 26 ਜਨਵਰੀ ਦੇ ਗਣਤੰਤਰ ਦਿਵਸ ਦੇ, ਉੱਥੇ ਆਉਣ ਜਾਣ ਵਾਲੇ ਜਿਹੜੇ ਮੋਟਰਸਾਈਕਲ ਤੇ ਦੋ ਪਹੀਏ ਵਾਹਨ ਆ, ਉਹਨਾਂ ਨੂੰ ਅਸੀਂ ਦਸਤਾਨਿਆਂ ਦੀ ਸੇਵਾ ਆਪਣੇ ਸਮੂਹ ਸਟਾਫ ਵੱਲੋਂ ਇਹ ਕਰ ਰਹੇ ਹਾਂ ਤੇ ਜੋ ਕਿ ਕਿਸੇ ਦੇ ਹੱਥ ਠੰਡ ਨਾ ਲੱਗ ਜਾਵੇ।
Thank you ਜੀ। ਇਹ ਸਾਡੇ ਸਰਦਾਰ ਦਿਲਬਾਗ ਸਿੰਘ ਹਾਈ ਟੈਕ ਨਾਕਾ, ਜਿੱਥੇ ਬਿਆਸ ਦੇ ਬਹੁਤ ਹੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਵੀ ਆਉਂਦੇ ਜਾਂਦੇ ਵਾਹਨਾਂ ਦੀ ਸੇਵਾ ਕੀਤੀ ਆ ਦਸਤਾਨਿਆਂ ਦੇ ਨਾਲ। ਸੋ KTV ਵੇਖ ਰਹੇ ਪੰਜਾਬ, ਲਖਵਿੰਦਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you.